ਨੂੰ ਹੈਗੀਆਂ ਇਹ ਆ ਰਹੀਆਂ ਸੀ ਤੇ ਪਿੱਛੋਂ ਬੱਸ ਵਾਲੇ ਨੇ ਟੱਕਰ ਮਾਰੀ ਤੇ ਸਕੂਟੀ ਤੇ ਜਿਹੜੀ ਇੱਕ ਲੇਡੀ ਦਾ ਉਹਦਾ ਸਿਰ ਆ ਗਿਆ ਬੱਸ ਦੇ ਥੱਲੇ ਤੇ ਦੂਜੀ ਦੀ ਲੱਤ ਫ੍ਰੈਕਚਰ ਹੋ ਗਈ ਪੂਰੀ।
ਲੇਡੀ ਬੱਸ ਟੱਕਰ ਮਾਰੀ ਹੈ, ਠੀਕ ਹੈ ਨਾ?
ਹੂੰ
ਬੱਸ ਲੈ ਰਵਾਨਾ ਹੋ ਗਏ।
ਬੱਸ ਦੇ ਵਿੱਚ ਐਕਟੀਵਾ ਦਾ ਨਾਲ ਟੱਕਰ ਹੋਈ ਹੈ ਜੀ ਤੇ ਇੱਕ ਦੀ ਮੌਤ ਹੋ ਗਈ ਤੇ ਇੱਕ ਜ਼ਖਮੀ ਦੱਸਿਆ ਜਾ ਰਿਹਾ ਹੈ।
ਜੀ। ਬਾਈ ਆਪਣਾ?
ਮੇਰਾ ਨਾਮ ਸੰਦੀਪ ਹੈ ਜੀ।
ਕਿੱਥੋਂ ਦੇ ਵਾਸੀ ਹੋ ਤੁਸੀਂ?
ਸਰ, ਲੋਕਲ ਹੀ ਆ ਬਹੁਤ ਜੀ।
ਕੀ ਹਾਦਸਾ ਵਾਪਰਿਆ ਤੇ ਕੀ ਵੇਖਿਆ ਜੀ?
ਸਰ, ਇਹ ਸਕੂਟੀ ਤੇ ਲੇਡੀਜ਼ ਤੇ ਇੱਕ ਉਹਦੀ ਮੰਮੀ ਅ, ਸੱਸ ਨੂੰਹ ਹੈਗੀਆਂ, ਇਹ ਆ ਰਹੀਆਂ ਸੀ ਤੇ ਪਿੱਛੋਂ ਬੱਸ ਵਾਲੇ ਨੇ ਟੱਕਰ ਮਾਰੀ ਤੇ ਸਕੂਟੀ ਤੇ ਜਿਹੜੀ ਇੱਕ ਲੇਡੀ ਦਾ ਉਹਦਾ ਸਿਰ ਆ ਗਿਆ ਬੱਸ ਦੇ ਥੱਲੇ ਤੇ ਦੂਜੀ ਦੀ ਲੱਤ ਫ੍ਰੈਕਚਰ ਹੋ ਗਈ ਪੂਰੀ।
ਜੀ।
ਆ ਇੱਥੇ ਆਪਣੇ ਦਾਦਾ ਢਾਣੀ ਦੇ ਦੱਸ ਰਹੇ ਆ ਕੋਈ।
ਨਾਮ ਨੂੰ ਪਤਾ ਲੱਗਿਆ ਇਹਨਾਂ ਦਾ ਕੀ ਹੈਗਾ?
ਹਾਂ, ਇਹਨਾਂ ਦੇ ਹਸਬੈਂਡ ਦਾ ਕੋਈ ਪਤਾ ਨਹੀਂ, ਰਾਮ ਲਾਲ ਨਾਂ ਦੱਸ ਰਿਹਾ ਕੋਈ।
ਜੀ।
ਰਾਮ ਲਾਲ ਨਾਲ।
ਤੇ ਜਿਹੜੀ ਜਿਹਦੀ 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 ਡੈਥ ਹੋਈ ਹੈ, ਉਹਦਾ ਕੀ ਨਾਮ ਹੈ?
ਉਹਦਾ ਨਹੀਂ ਪਤਾ ਸਰ।
ਠੀਕ ਹੈ ਜੀ। ਆਪਣਾ?
ਠੀਕ ਹੈ ਭਾਈ ਜੀ, ਇਮਾਮ ਬਸ ਦਾ ਨਾਮ ਮੇਰਾ।
ਹੂੰ
ਬੱਸ ਇੱਧਰੋਂ ਆਈ ਜਾਂਦੀ ਸੀ, ਬੱਸ ਆਈ ਹੈ, ਜੰਪ ਦੇ ਉੱਤੇ ਖੜੀ ਆ, ਲੇਡੀਜ਼ ਆਈ ਜਾਂਦੀ ਸੀ, ਦੋਨੇ ਲੇਡੀਜ਼ ਸੱਸ ਨੂੰਹ ਆਏ ਵੀਹ ਸੁਣਾ ਦੇ ਦੱਸੀ ਜਾਂਦੀ ਨੇ।
ਹੂੰ
ਲੇਡੀ ਕਿਸੇ ਪਾਸੇ ਟੱਕਰ ਮਾਰੀ ਹੈ, ਠੀਕ ਹੈ ਨਾ?
ਹੂੰ
ਬੱਸ ਲੈ ਰਵਾਨਾ ਹੋ ਗਏ। ਬੱਸ ਸਵਾਰੀ ਕਰੀ, ਸਵਾਰੀ ਇੱਧਰ ਜਾਂਦੀ ਰਹੀ। ਅਸੀਂ ਚੱਕ ਚੱਕ ਕੇ ਮਦਦ ਕੀਤੀ ਹੁੰਦੀ। ਪ੍ਰਾਈਵੇਟ ਕੋਈ ਸਰਦਾਰ ਸੀ ਅਬਰਾ ਅੱਤੂ ਦਾ ਰਹਿਣ ਵਾਲਾ ABOHAR ਦਾ, ਉਹ ਲੈ ਕੇ ਗਿਆ ਹਸਪਤਾਲ ਵਿੱਚ।
ਠੀਕ ਹੈ। ਤੇ ਮੌਤ ਹੋਈ ਹੈ ਇੱਕ ਦੀ?
ਠੀਕ ਹੈ, ਮੌਤ ਇੱਕ ਦੀ ਮੌਤ ਹੋ ਗਈ, ਥੱਲੇ ਵੀ ਹੈ ਜਨਾਨੀ ਹੈ, ਉਹਦੀ ਨੂੰਹ ਹੀ ਹੈ, ਜਵਾਕ ਬੱਚੇ ਹੁੰਦੇ।
ਸਰ ਆਪਣਾ?
ਮੇਰਾ ਨਾਮ ਕਾਂਸਟੇਬਲ ਰਜੀਵ ਖੋਜ ਹੈ ਜੀ।
ਜੀ।
ਕੀ ਜਾਣਕਾਰੀ ਮਿਲੀ ਸੀ ਜੀ?
ਇੱਥੇ ਜੀ ਐਮ, ਬੱਸ ਦੇ ਵਿੱਚ ਐਕਟੀਵਾ ਦਾ ਨਾਲ ਟੱਕਰ ਹੋਈ ਹੈ ਜੀ ਤੇ ਇੱਕ ਦੀ ਮੌਤ ਹੋ ਗਈ ਤੇ ਇੱਕ ਜ਼ਖਮੀ ਦੱਸਿਆ ਜਾ ਰਿਹਾ ਹੈ।
ਜੀ। ਜੀ।
ਠੀਕ, ਕੋਈ ਨਾਮ ਵਗੈਰਾ ਪਤਾ ਲੱਗਿਆ ਕਿੱਥੋਂ ਦੇ ਹੈਗੇ ਜੀ?
ਨਹੀਂ, ਹਜੇ ਤਾਂ ਕੁਝ ਵੀ ਨਹੀਂ ਪਤਾ ਲੱਗਿਆ, ਵੈਰੀਫਾਈ ਕਰ ਰਹੇ ਹਾਂ। ਜਦੋਂ ਜਿੱਦਾਂ ਪਤਾ ਲੱਗਿਆ ਤਾਂ ਤੁਹਾਨੂੰ ਦੱਸ ਦੇਣਾ।
ਜ਼ਖਮੀ ਆ, ਉਹਨੂੰ ਕਿੱਥੇ ਭਰਤੀ ਕਰਾਇਆ ਗਿਆ ਜੀ?
ਜ਼ਖਮੀ ਨੂੰ ਸਿਵਲ ਹਸਪੀਟਲ ABOHAR ਲੈ ਕੇ ਜਾਇਆ ਗਿਆ।
ਦੋਨੇ ਲੇਡੀਜ਼ ਨੇ?
ਹਾਂ, ਨਹੀਂ, ਇੱਕ ਜੈਂਟਸ ਹੈ ਤੇ ਇੱਕ ਲੇਡੀ ਹੈ, ਦੋਨੋਂ ਲੇਡੀਜ਼ ਨੇ ਜੀ।
ਦੋਨੋਂ ਲੇਡੀਜ਼ ਹੈ, ਠੀਕ ਹੈ।
ਪਤਾ ਲੱਗਿਆ ਕਿੱਥੋਂ ਆ ਰਹੇ ਸੀਗੇ ਕੁਝ? ਨਹੀਂ, ਹਜੇ ਕੁਝ ਪਤਾ ਨਹੀਂ ਲੱਗਿਆ, ਵੈਰੀਫਾਈ ਕਰਕੇ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਸਾਰਾ ਕੁਝ।
ਠੀਕ ਹੈ।
ਮੈਂ ਜੀ ਨੂੰ ਹੈਗੀਆਂ ਇਹ ਆ ਰਹੀਆਂ ਸੀ ਤੇ ਪਿੱਛੋਂ ਬੱਸ ਵਾਲੇ ਨੇ ਟੱਕਰ ਮਾਰੀ ਤੇ ਸਕੂਟੀ ਤੇ ਜਿਹੜੀ ਇੱਕ ਲੇਡੀ ਦਾ ਉਹਦਾ ਸਿਰ ਆ ਗਿਆ ਬੱਸ ਦੇ ਥੱਲੇ ਤੇ ਦੂਜੀ ਦੀ ਲੱਤ ਫ੍ਰੈਕਚਰ ਹੋ ਗਈ ਪੂਰੀ।
ਲੇਡੀ ਕਿਸੇ ਪਾਸੇ ਟੱਕਰ ਮਾਰੀ ਹੈ, ਠੀਕ ਹੈ ਨਾ?
ਹੂੰ
ਬੱਸ ਲੈ ਰਵਾਨਾ ਹੋ ਗਏ।
ਬੱਸ ਦੇ ਵਿੱਚ ਐਕਟੀਵਾ ਦਾ ਨਾਲ ਟੱਕਰ ਹੋਈ ਹੈ ਜੀ ਤੇ ਇੱਕ ਦੀ ਮੌਤ ਹੋ ਗਈ ਤੇ ਇੱਕ ਜ਼ਖਮੀ ਦੱਸਿਆ ਜਾ ਰਿਹਾ ਹੈ।
ਜੀ। ਬਾਈ ਆਪਣਾ?
ਮੇਰਾ ਨਾਮ ਸੰਦੀਪ ਹੈ ਜੀ।
ਕਿੱਥੋਂ ਦੇ ਵਾਸੀ ਹੋ ਤੁਸੀਂ?
ਸਰ, ਲੋਕਲ ਹੀ ਆ ਬਹੁਤ ਜੀ।
ਕੀ ਹਾਦਸਾ ਵਾਪਰਿਆ ਤੇ ਕੀ ਵੇਖਿਆ ਜੀ?
ਸਰ, ਇਹ ਸਕੂਟੀ ਤੇ ਲੇਡੀਜ਼ ਤੇ ਇੱਕ ਉਹਦੀ ਮੰਮੀ ਅ, ਸੱਸ ਨੂੰਹ ਹੈਗੀਆਂ, ਇਹ ਆ ਰਹੀਆਂ ਸੀ ਤੇ ਪਿੱਛੋਂ ਬੱਸ ਵਾਲੇ ਨੇ ਟੱਕਰ ਮਾਰੀ ਤੇ ਸਕੂਟੀ ਤੇ ਜਿਹੜੀ ਇੱਕ ਲੇਡੀ ਦਾ ਉਹਦਾ ਸਿਰ ਆ ਗਿਆ ਬੱਸ ਦੇ ਥੱਲੇ ਤੇ ਦੂਜੀ ਦੀ ਲੱਤ ਫ੍ਰੈਕਚਰ ਹੋ ਗਈ ਪੂਰੀ।
ਜੀ।
ਆ ਇੱਥੇ ਆਪਣੇ ਦਾਦਾ ਢਾਣੀ ਦੇ ਦੱਸ ਰਹੇ ਆ ਕੋਈ।
ਨਾਮ ਨੂੰ ਪਤਾ ਲੱਗਿਆ ਇਹਨਾਂ ਦਾ ਕੀ ਹੈਗਾ?
ਹਾਂ, ਇਹਨਾਂ ਦੇ ਹਸਬੈਂਡ ਦਾ ਕੋਈ ਪਤਾ ਨਹੀਂ, ਰਾਮ ਲਾਲ ਨਾਂ ਦੱਸ ਰਿਹਾ ਕੋਈ।
ਜੀ।
ਰਾਮ ਲਾਲ ਨਾਲ।
ਤੇ ਜਿਹੜੀ ਜਿਹਦੀ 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 ਡੈਥ ਹੋਈ ਹੈ, ਉਹਦਾ ਕੀ ਨਾਮ ਹੈ?
ਉਹਦਾ ਨਹੀਂ ਪਤਾ ਸਰ।
ਠੀਕ ਹੈ ਜੀ। ਆਪਣਾ?
ਠੀਕ ਹੈ ਭਾਈ ਜੀ, ਇਮਾਮ ਬਸ ਦਾ ਨਾਮ ਮੇਰਾ।
ਹੂੰ
ਬੱਸ ਇੱਧਰੋਂ ਆਈ ਜਾਂਦੀ ਸੀ, ਬੱਸ ਆਈ ਹੈ, ਜੰਪ ਦੇ ਉੱਤੇ ਖੜੀ ਆ, ਲੇਡੀਜ਼ ਆਈ ਜਾਂਦੀ ਸੀ, ਦੋਨੇ ਲੇਡੀਜ਼ ਸੱਸ ਨੂੰਹ ਆਏ ਦੇਸ਼ ਨਾਗਰ ਦੇ ਦੱਸੀ ਜਾਂਦੀ ਨੇ।
ਹੂੰ ਹੂੰ
ਲੇਡੀ ਕਿਸੇ ਪਾਸੇ ਟੱਕਰ ਮਾਰੀ ਹੈ, ਠੀਕ ਹੈ ਨਾ?
ਹੂੰ
ਬੱਸ ਲੈ ਰਵਾਨਾ ਹੋ ਗਏ, ਬੱਸ ਸਰਵਾਰੀ ਕਰੀ, ਸਵਾਰੀ ਇੱਧਰ ਜਾਂਦੀ ਰਹੀ। ਅਸੀਂ ਚੱਕ ਚੱਕ ਕੇ ਮਦਦ ਕੀਤੀ ਹੁੰਦੀ। ਪ੍ਰਾਈਵੇਟ ਕੋਈ ਸਰਦਾਰ ਸੀ ਅਬਰਾ ਅੱਤੂ ਦਾ ਰਹਿਣ ਵਾਲਾ ABOHAR ਦਾ, ਉਹ ਲੈ ਕੇ ਗਿਆ ਹਸਪਤਾਲ ਵਿੱਚ।
ਠੀਕ ਹੈ, ਤੇ ਮੌਤ ਹੋਈ ਹੈ ਇੱਕ ਦੀ?
ਮੌਤ, ਇੱਕ ਦੀ ਮੌਤ ਹੋ ਗਈ, ਥੱਲੇ ਵੀ ਹੈ ਜਨਾਨੀ ਹੈ, ਉਹਦੀ ਨੂੰਹ ਹੀ ਹੈ, ਜਵਾਕ ਬੱਚੇ ਹੁੰਦੇ।
ਸਰ ਆਪਣਾ?
ਮੇਰਾ ਨਾਮ ਕਾਂਸਟੇਬਲ ਰਜੀਵ ਖੋਜ ਹੈ ਜੀ।
ਜੀ।
ਕੀ ਜਾਣਕਾਰੀ ਮਿਲੀ ਸੀ ਜੀ?
ਇੱਥੇ ਜੀ ਐਮ, ਬੱਸ ਦੇ ਵਿੱਚ ਐਕਟੀਵਾ ਦਾ ਦੋਨਾਂ ਦੀ ਟੱਕਰ ਹੋਈ ਹੈ ਜੀ ਤੇ ਇੱਕ ਦੀ ਮੌਤ ਹੋ ਗਈ ਤੇ ਇੱਕ ਜ਼ਖਮੀ ਦੱਸਿਆ ਜਾ ਰਿਹਾ ਹੈ।
ਜੀ ਜੀ।
ਠੀਕ, ਕੋਈ ਨਾਮ ਵਗੈਰਾ ਪਤਾ ਲੱਗਿਆ ਕਿੱਥੋਂ ਦੇ ਹੈਗੇ ਜੀ?
ਨਹੀਂ, ਹਜੇ ਤਾਂ ਕੁਝ ਵੀ ਨਹੀਂ ਪਤਾ ਲੱਗਿਆ, ਵੈਰੀਫਾਈ ਕਰ ਰਹੇ ਹਾਂ। ਜਦੋਂ ਜਿੱਦਾਂ ਪਤਾ ਲੱਗਿਆ ਤਾਂ ਤੁਹਾਨੂੰ ਦੱਸ ਦੇਣਾ।
ਜ਼ਖਮੀ ਆ ਉਹਨੂੰ ਕਿੱਥੇ ਭਰਤੀ ਕਰਾਇਆ ਗਿਆ ਜੀ?
ਜ਼ਖਮੀ ਨੂੰ ਸਿਵਲ ਹਸਪੀਟਲ ABOHAR ਲੈ ਕੇ ਜਾਇਆ ਗਿਆ।
ਦੋਨੇ ਲੇਡੀਜ਼ ਨੇ?
ਹਾਂ, ਨਹੀਂ, ਇੱਕ ਜੈਂਟਸ ਹੈ ਤੇ ਇੱਕ ਲੇਡੀ ਹੈ, ਦੋਨੋਂ ਲੇਡੀਜ਼ ਨੇ ਜੀ।
ਦੋਨੋਂ ਲੇਡੀਜ਼ ਹੈ, ਠੀਕ ਹੈ।
ਠੀਕ ਹੈ। ਪਤਾ ਲੱਗਿਆ ਕਿੱਥੋਂ ਆ ਰਹੇ ਸੀਗੇ ਕੁਝ?
ਨਹੀਂ, ਹਜੇ ਕੁਝ ਪਤਾ ਨਹੀਂ ਲੱਗਿਆ, ਵੈਰੀਫਾਈ ਕਰਕੇ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਸਾਰਾ ਕੁਝ।
ਠੀਕ ਹੈ।